ਦੋਸਤੋ, ਮੇਰਾ ਨਾਮ ਜਸਵੀਰ ਸਿੰਘ ਹੈ। ਮੈਂ ਅੰਮ੍ਰਿਤਸਰ ਦੇ ਇੱਕ ਛੋਟੇ ਜਿਹੇ ਮੁਹੱਲੇ ਵਿੱਚ ਰਹਿੰਦਾ ਸੀ। ਮੇਰੀ ਜ਼ਿੰਦਗੀ ਦੀ ਸ਼ੁਰੂਆਤ ਬਹੁਤ ਸਧਾਰਨ ਸੀ। ਮੇਰੇ ਪਿਤਾ ਜੀ ਇੱਕ ਮਜ਼ਦੂਰ ਸਨ ਅਤੇ ਮਾਂ ਘਰ ਸੰਭਾਲਦੀ ਸੀ। ਪਰ ਜਦੋਂ ਮੈਂ ਦਸ ਸਾਲ ਦਾ ਸੀ ਤਾਂ ਉਹਨਾਂ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ। ਮੈਂ ਅਨਾਥ ਹੋ ਗਿਆ। ਕੋਈ ਰਿਸ਼ਤੇਦਾਰ ਨੇ ਮੈਨੂੰ ਅਪਣਾਇਆ ਨਹੀਂ। ਮੈਂ ਸੜਕ ਤੇ ਭਟਕਣ ਲੱਗਿਆ, ਭੀਖ ਮੰਗੀ ਅਤੇ ਕਈ ਵਾਰ ਛੋਟੀਆਂ-ਮੋਟੀਆਂ ਚੋਰੀਆਂ ਵੀ ਕੀਤੀਆਂ। ਮੈਨੂੰ ਪਤਾ ਸੀ ਕਿ ਇਹ ਸਭ ਗਲਤ ਹੈ, ਪਰ ਮੇਰੇ ਕੋਲ ਜਿਉਣ ਦਾ ਹੋਰ ਕੋਈ ਰਾਹ ਨਹੀਂ ਸੀ। ਜਦੋਂ ਮੈਂ ਪੱਚੀ ਸਾਲ ਦਾ ਹੋਇਆ ਤਾਂ ਮੈਂ ਫੈਸਲਾ ਕੀਤਾ ਕਿ ਹੁਣ ਮੈਂ ਆਪਣੀ ਜ਼ਿੰਦਗੀ ਸੁਧਾਰਾਂਗਾ। ਮੈਂ ਇੱਕ ਛੋਟਾ ਜਿਹਾ ਕੰਮ ਸ਼ੁਰੂ ਕੀਤਾ, ਸ੍ਰੀ ਗੁਰੂ ਨਾਨਕ ਮਾਰਕੀਟਿੰਗ ਦੇ ਵਿੱਚ ਸਬਜ਼ੀਆਂ ਵੇਚਣ ਦੀ ਰੇਹੜੀ ਲਗਾਈ, ਪਰ ਇਹ ਕੰਮ ਚੱਲਿਆ ਨਹੀਂ। ਲੋਕਾਂ ਦੀ ਭੀੜ ਵਿੱਚ ਵੀ ਮੇਰੀ ਕਮਾਈ ਸਿਰਫ ਸੌ ਦੋ ਸੌ ਰੁਪਏ ਦਿਨ ਦੀ ਹੁੰਦੀ ਸੀ। ਇੱਕ ਦਿਨ ਮੇਰੇ ਪੁਰਾਣੇ ਦੋਸਤ ਸੁਖਦੇਵ ਨੇ ਮੈਨੂੰ ਇੱਕ ਸਲਾਹ ਦਿੱਤੀ। ਉਸਨੇ ਕਿਹਾ, ਜਸਵੀਰ, ਤੂੰ ਇਹ ਸਬਜ਼ੀਆਂ ਵੇਚਣ ਨਾਲ ਕੁਝ ਨਹੀਂ ਕਮਾਏਗਾ, ਮੇਰੇ ਨਾਲ ਆ, ਮੈਂ ਤੈਨੂੰ ਇੱਕ ਅਜਿਹਾ ਕੰਮ ਦੱਸਾਂਗਾ ਜਿਸ ਨਾਲ ਤੂੰ ਹਜ਼ਾਰਾਂ ਰੁਪਏ ਕਮਾ ਸਕੇਂਗਾ। ਸੁਖਦੇਵ ਮੈਨੂੰ ਇੱਕ ਅਜਿਹੇ ਧੰਦੇ ਵਿੱਚ ਲੈ ਗਿਆ ਜਿੱਥੇ ਅਨਾਥ ਅਤੇ ਗਰੀਬ ਬੱਚਿਆਂ ਨੂੰ ਵਰਤ ਕੇ ਚੋਰੀ ਅਤੇ ਭੀਖ ਮੰਗਵਾਈ ਜਾਂਦੀ ਸੀ। ਮੈਨੂੰ ਪਹਿਲਾਂ ਤਾਂ ਇਹ ਸਭ ਗਲਤ ਲੱਗਾ, ਪਰ ਜਦੋਂ ਮੈਂ ਪਹਿਲੀ ਵਾਰ ਪੰਜ ਹਜ਼ਾਰ ਰੁਪਏ ਦੀ ਕਮਾਈ ਵੇਖੀ ਤਾਂ ਮੇਰਾ ਲਾਲਚ ਜਾਗ ਗਿਆ। ਮੈਂ ਸੋਚਿਆ, ਬਸ ਥੋੜੇ ਸਮੇਂ ਲਈ ਇਹ ਕੰਮ ਕਰ ਲਵਾਂਗਾ, ਫਿਰ ਕੁਝ ਪੈਸੇ ਜਮ੍ਹਾਂ ਕਰਕੇ ਕੋਈ ਸਾਫ਼ ਸੁਥਰਾ ਕਾਰੋਬਾਰ ਸ਼ੁਰੂ ਕਰ ਦਿਆਂਗਾ। ਪਰ ਇਹ ਲਾਲਚ ਮੇਰੀ ਜ਼ਿੰਦਗੀ ਦਾ ਸਭ ਤੋਂ ਵੱਡਾ ਪਾਪ ਬਣ ਗਿਆ। ਇੱਕ ਦਿਨ ਮੈਂ ਗੁਰੂ ਨਾਨਕ ਮਾਰਕੀਟਿੰਗ ਦੀ ਸੜਕ ਦੇ ਉੱਪਰੋਂ ਲੰਘ ਰਿਹਾ ਸੀ। ਉੱਥੇ ਮੈਨੂੰ ਇੱਕ ਛੋਟੀ ਜਿਹੀ ਕੁੜੀ ਮਿਲੀ ਜਿਸ ਦਾ ਨਾਮ ਸੀ ਰੁਪਿੰਦਰ, ਜਿਸ ਨੂੰ ਸਾਰੇ ਰੂਪੀ ਕਹਿੰਦੇ ਸਨ। ਉਹ ਲਗਭਗ ਬਾਰਾਂ ਸਾਲ ਦੀ ਸੀ। ਮਾਸੂਮ ਅੱਖਾਂ ਅਤੇ ਫਟੇ ਪੁਰਾਣੇ ਕੱਪੜਿਆਂ ਵਿੱਚ ਉਸ ਦੀਆਂ ਅੱਖਾਂ ਵਿੱਚ ਹੰਝੂ ਸਨ, ਪਰ ਉਹ ਕੁਝ ਬੋਲ ਨਹੀਂ ਸਕਦੀ ਸੀ। ਮੈਂ ਪਹਿਲਾਂ ਵੀ ਉਸ ਨੂੰ ਕਈ ਵਾਰ ਉਸ ਸੜਕ ਦੇ ਉੱਪਰ ਵੇਖਿਆ ਸੀ। ਮੈਂ ਉਸ ਨੂੰ ਬੁਲਾਇਆ ਅਤੇ ਪੁੱਛਿਆ, ਤੂੰ ਰੋਜ਼ ਇੱਥੇ ਕਿਉਂ ਖੜੀ ਹੁੰਦੀ ਹੈ? ਤੇਰੇ ਮਾਂ-ਬਾਪ ਕਿੱਥੇ ਹਨ? ਉਸਨੇ ਕੋਈ ਜਵਾਬ ਨਾ ਦਿੱਤਾ। ਮੈਂ ਫਿਰ ਪੁੱਛਿਆ, ਤੇਰਾ ਘਰ ਕਿੱਥੇ ਹੈ? ਪਰ ਉਹ ਚੁੱਪ ਰਹੀ। ਮੈਂ ਸੋਚਿਆ ਸ਼ਾਇਦ ਇਹ ਗੂੰਗੀ ਹੈ। ਮੈਂ ਆਖਰੀ ਸਵਾਲ ਪੁੱਛਿਆ, ਤੂੰ ਇਸ ਦੁਨੀਆ ਵਿੱਚ ਇਕੱਲੀ ਹੈ? ਤਾਂ ਉਸਨੇ ਸਿਰ ਹਿਲਾ ਕੇ ਹਾਂ ਕਹਿ ਦਿੱਤਾ। ਮੇਰੇ ਮਨ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। ਮੈਨੂੰ ਤਾਂ ਅਜਿਹੇ ਬੱਚਿਆਂ ਦੀ ਲੋੜ ਸੀ ਜਿਹੜੇ ਅਨਾਥ ਹੋਣ ਅਤੇ ਕਿਸੇ ਨੂੰ ਉਹਨਾਂ ਦੀ ਪੜਤਾਲ ਨਾ ਹੋ ਸਕੇ। ਮੈਂ ਉਸ ਨੂੰ ਆਪਣੇ ਨਾਲ ਘਰ ਲੈ ਗਿਆ। ਮੇਰੇ ਘਰ ਦੇ ਵਿੱਚ ਪਹਿਲਾਂ ਹੀ ਦਸ ਬਾਰਾਂ ਬੱਚੇ ਰਹਿੰਦੇ ਸਨ, ਮਨਪ੍ਰੀਤ, ਅਮਰਜੀਤ, ਸਿਮਰਨ ਅਤੇ ਹੋਰ। ਇਹ ਸਾਰੇ ਬੱਚੇ ਅਨਾਥ ਸਨ, ਜਿਨ੍ਹਾਂ ਨੂੰ ਮੈਂ ਸੜਕਾਂ ਤੇ ਭਟਕਦੇ ਹੋਏ ਜੋ ਕਿ ਆਪਣੇ ਘਰ ਲੈ ਕੇ ਆਇਆ ਸੀ। ਇਹ ਸਾਰੇ ਬੱਚੇ ਮੈਨੂੰ ਸੜਕ ਦੇ ਉੱਪਰ ਭਟਕਦੇ ਹੋਏ ਮਿਲੇ ਸੀ। ਮੈਂ ਉਹਨਾਂ ਨੂੰ ਖਾਣਾ, ਕੱਪੜੇ ਅਤੇ ਰਹਿਣ ਦੀ ਜਗ੍ਹਾ ਦਿੰਦਾ ਸੀ, ਪਰ ਬਦਲੇ ਦੇ ਵਿੱਚ ਉਹਨਾਂ ਨੂੰ ਮਾਰਕੀਟ ਵਿੱਚ ਜਾ ਕੇ ਚੋਰੀ ਕਰਨੀ ਪੈਂਦੀ ਜਾਂ ਫਿਰ ਭੀਖ ਮੰਗਣੀ ਪੈਂਦੀ ਸੀ। ਮੈਂ ਰੂਪੀ ਨੂੰ ਖਾਣਾ ਖਵਾਇਆ ਅਤੇ ਉਹ ਸਕੂਨ ਦੇ ਨਾਲ ਸੌਂ ਗਈ। ਸਵੇਰੇ ਮੈਂ ਰੂਪੀ ਨੂੰ ਜਗਾਇਆ ਅਤੇ ਕਿਹਾ, ਛੇਤੀ ਉੱਠ ਅਤੇ ਕੰਮ ਤੇ ਲੱਗ। ਉਸਨੇ ਮੈਨੂੰ ਅਜੀਬ ਨਜ਼ਰ ਦੇ ਨਾਲ ਵੇਖਿਆ, ਜਿਵੇਂ ਉਹ ਕੁਝ ਸੋਚ ਰਹੀ ਹੋਵੇ। ਮੈਂ ਸਮਝ ਗਿਆ ਕਿ ਉਹ ਬੋਲ ਨਹੀਂ ਸਕਦੀ। ਮੈਂ ਉਸ ਨੂੰ ਸਮਝਾਇਆ, ਦੇਖ, ਮੈਂ ਤੈਨੂੰ ਮੁਫਤ ਦੇ ਵਿੱਚ ਨਹੀਂ ਪਾਲ ਸਕਦਾ। ਜੇ ਤੂੰ ਖਾਣਾ ਪੀਣਾ ਅਤੇ ਰਹਿਣ ਦੀ ਤੈਨੂੰ ਜਗ੍ਹਾ ਚਾਹੀਦੀ ਹੈ ਤਾਂ ਤੈਨੂੰ ਚੰਗੇ ਤਰੀਕੇ ਦੇ ਨਾਲ ਕੰਮ ਕਰਨਾ ਪਵੇਗਾ। ਬਾਕੀ ਬੱਚੇ ਵੀ ਕੰਮ ਕਰਦੇ ਨੇ ਅਤੇ ਤੈਨੂੰ ਵੀ ਕੰਮ ਕਰਨਾ ਪਵੇਗਾ। ਤੈਨੂੰ ਇੱਥੇ ਮੁਫਤ ਦੇ ਵਿੱਚ ਕੁਝ ਵੀ ਖਾਣ ਨੂੰ ਨਹੀਂ ਮਿਲੇਗਾ। ਜੇ ਤੂੰ ਮਿਹਨਤ ਦੇ ਨਾਲ ਕੰਮ ਕਰੇਂਗੀ, ਨਾਲੇ ਤਾਂ ਮੇਰਾ ਕੰਮ ਚੱਲਦਾ ਰਹੇਗਾ ਅਤੇ ਨਾਲੇ ਤੈਨੂੰ ਖਾਣ ਦੇ ਲਈ ਕੁਝ ਨਾ ਕੁਝ ਮਿਲਦਾ ਰਹੇਗਾ ਅਤੇ ਨਾਲ ਦੀ ਨਾਲ ਤੈਨੂੰ ਵਧੀਆ ਕੱਪੜੇ ਵੀ ਮਿਲਣਗੇ ਅਤੇ ਤੈਨੂੰ ਪੈਸੇ ਵੀ ਮਿਲਣਗੇ। ਰੂਪੀ ਦੀਆਂ ਅੱਖਾਂ ਦੇ ਵਿੱਚ ਇੱਕ ਅਜੀਬ ਜਿਹੀ ਉਦਾਸੀ ਸੀ। ਮੈਂ ਸਾਰੇ ਬੱਚਿਆਂ ਨੂੰ ਜਗਾਇਆ ਅਤੇ ਕਿਹਾ, ਚਲੋ ਮਾਰਕੀਟ ਜਾਓ। ਮੈਂ ਉਹਨਾਂ ਨੂੰ ਗੁਰੂ ਨਾਨਕ ਮਾਰਕੀਟ ਦੀ ਸੜਕ ਤੇ ਭੇਜਿਆ, ਜਿੱਥੇ ਅਮੀਰ ਲੋਕ ਅਕਸਰ ਹੀ ਆਉਂਦੇ ਜਾਂਦੇ ਸਨ। ਰੂਪੀ ਵੀ ਉਹਨਾਂ ਨਾਲ ਗਈ। ਸ਼ਾਮ ਨੂੰ ਜਦੋਂ ਸਾਰੇ ਬੱਚੇ ਵਾਪਸ ਆਏ, ਉਹਨਾਂ ਨੇ ਆਪਣੀ ਕਮਾਈ ਮੇਰੇ ਸਾਹਮਣੇ ਰੱਖੀ। ਮਨਪ੍ਰੀਤ ਨੇ ਦੋ ਸੌ ਰੁਪਏ ਮੈਨੂੰ ਦਿੱਤੇ, ਅਮਰਜੀਤ ਨੇ ਡੇਢ ਸੌ ਰੁਪਇਆ, ਸਿਮਰਨ ਨੇ ਸੌ ਰੁਪਏ। ਪਰ ਜਦੋਂ ਰੂਪੀ ਨੇ ਆਪਣਾ ਡੱਬਾ ਖੋਲ੍ਹਿਆ ਤਾਂ ਮੈਂ ਹੈਰਾਨ ਰਹਿ ਗਿਆ। ਉਸ ਡੱਬੇ ਦੇ ਵਿੱਚ ਪੰਜ ਸੌ ਅਤੇ ਹਜ਼ਾਰ ਦੇ ਨੋਟ ਸਨ, ਲਗਭਗ ਦਸ ਹਜ਼ਾਰ ਰੁਪਏ। ਮੈਂ ਸੋਚਣ ਲੱਗਿਆ ਕਿ ਛੋਟੀ ਜਿਹੀ ਕੁੜੀ ਜੋ ਬੋਲ ਵੀ ਨਹੀਂ ਸਕਦੀ, ਐਨੇ ਪੈਸੇ ਕਿਵੇਂ ਕਮਾ ਕੇ ਲਿਆਈ? ਮੈਂ ਉਸ ਨੂੰ ਪੁੱਛਿਆ, ਰੂਪੀ, ਇਹ ਸਭ ਪੈਸੇ ਕਿੱਥੋਂ ਲਿਆਈ ਹੈ? ਉਸ ਨੇ ਸਿਰਫ ਸਿਰ ਹਿਲਾਇਆ, ਜਿਵੇਂ ਕੁਝ ਸਮਝ ਨਾ ਆਇਆ ਹੋਵੇ। ਮੈਂ ਗੁੱਸੇ ਵਿੱਚ ਕਿਹਾ, ਤੇਰੀ ਮਾਸੂਮ ਸ਼ਕਲ ਨਾਲ ਤਾਂ ਸਾਰੇ ਦਿਲ ਜਿੱਤ ਜਾਂਦੇ ਹਨ, ਪਰ ਤੂੰ ਇੱਕ ਰੁਪਈਆ ਵੀ ਨਹੀਂ ਕਮਾਈ ਹੁੰਦੀ, ਅੱਜ ਇਹ ਸਭ ਕੁਝ ਕਿਵੇਂ? ਇੱਕ ਬੱਚੇ ਨੇ, ਮਨਪ੍ਰੀਤ ਨੇ ਕਿਹਾ ਕਿ ਸਾਹਿਬ, ਇਹ ਸਾਡੇ ਨਾਲ ਮਾਰਕੀਟ ਤੇ ਜਾਂਦੀ ਹੈ, ਪਰ ਕਿਤੇ ਗਾਇਬ ਹੋ ਜਾਂਦੀ ਹੈ, ਸਾਨੂੰ ਪਤਾ ਨਹੀਂ। ਸ਼ਾਮ ਨੂੰ ਵਾਪਸ ਆਉਂਦੀ ਹੈ ਅਤੇ ਉਸਦੇ ਡੱਬੇ ਵਿੱਚ ਇੰਨੇ ਪੈਸੇ ਕਿਵੇਂ ਆਉਂਦੇ ਨੇ, ਇਹ ਤਾਂ ਸਾਨੂੰ ਵੀ ਨਹੀਂ ਪਤਾ। ਮੈਂ ਵੀ ਹੈਰਾਨ ਸੀ ਕਿ ਚੋਰੀ ਨਹੀਂ ਕਰਦੀ ਤਾਂ ਇੰਨੇ ਪੈਸੇ ਕਿੱਥੋਂ ਲੈ ਕੇ ਆਉਂਦੀ ਹੈ। ਮੈਂ ਫੈਸਲਾ ਕੀਤਾ ਕਿ ਹੁਣ ਮੈਂ ਪਿੱਛਾ ਕਰਾਂਗਾ। ਅਗਲੇ ਦਿਨ ਮੈਂ ਸਾਰੇ ਹੀ ਬੱਚਿਆਂ ਨੂੰ ਮਾਰਕੀਟ ਦੇ ਵਿੱਚ ਭੇਜਿਆ ਅਤੇ ਰੂਪੀ ਦੇ ਪਿੱਛੇ ਪਿੱਛੇ ਚੱਲ ਪਿਆ। ਮੈਂ ਧਿਆਨ ਰੱਖਿਆ ਜਾਂ ਉਸ ਦਾ ਪਤਾ ਲੱਗ ਸਕੇ। ਉਹ ਮਾਰਕੀਟ ਦੀ ਸੜਕ ਤੇ ਗਈ, ਪਰ ਅਚਾਨਕ ਇੱਕ ਤੰਗ ਗਲੀ ਵਿੱਚ ਮੁੜ ਗਈ। ਮੈਂ ਉਸ ਦੇ ਪਿੱਛੇ ਚੁੱਪਚਾਪ ਗਿਆ ਤਾਂ ਉਹ ਉੱਥੋਂ ਗਾਇਬ ਹੋ ਗਈ। ਆਖਰਕਾਰ ਉਹ ਕਿੱਥੇ ਚਲੀ ਗਈ, ਇਸ ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਾਵਾਂਗੇ। ਬਣੇ ਰਹੋ video ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ video ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਬੱਚਿਆਂ ਨੂੰ ਮੈਂ ਮਾਰਕੀਟ ਭੇਜ ਕੇ ਰੂਪੀ ਦੇ ਪਿੱਛੇ ਪਿੱਛੇ ਚੱਲ ਪਿਆ। ਮੈਂ ਧਿਆਨ ਰੱਖਿਆ ਕਿ ਉਸ ਨੂੰ ਪਤਾ ਨਾ ਲੱਗੇ। ਉਹ ਮਾਰਕੀਟ ਦੀ ਸੜਕ ਤੇ ਗਈ, ਪਰ ਅਚਾਨਕ ਜਦੋਂ ਤੰਗ ਗਲੀ ਵਿੱਚ ਮੁੜੀ ਤਾਂ ਮੈਂ ਵੀ ਉਸ ਦੇ ਪਿੱਛੇ ਚੁੱਪਚਾਪ ਚਲਾ ਗਿਆ। ਉਹ ਇੱਕ ਉਜਾੜ ਬਾਗ ਵਿੱਚ ਪਹੁੰਚੀ ਜਿੱਥੇ ਇੱਕ ਵੱਡਾ ਬੋਹੜ ਦਾ ਦਰਖਤ ਸੀ। ਉਸਨੇ ਆਪਣਾ ਡੱਬਾ ਜ਼ਮੀਨ ਤੇ ਰੱਖਿਆ ਅਤੇ ਅਜੀਬ ਜਿਹੇ ਕਰਤੱਵ ਸ਼ੁਰੂ ਕਰ ਦਿੱਤੇ। ਉਹ ਕਦੇ ਨੱਚਦੀ, ਕਦੇ ਹੱਥ ਪੈਰ ਹਿਲਾਉਂਦੀ ਅਤੇ ਕਦੇ ਅੱਖਾਂ ਬੰਦ ਕਰਕੇ ਕੁਝ ਅਜੀਬ ਜਿਹੀਆਂ ਹਰਕਤਾਂ ਕਰਦੀ। ਅਚਾਨਕ ਲੋਕ ਉਸ ਵੱਲ ਆਉਣ ਲੱਗੇ। ਉਹ ਖੁਸ਼ ਹੋ ਕੇ ਉਸ ਦੇ ਡੱਬੇ ਦੇ ਵਿੱਚ ਪੈਸੇ ਪਾਉਂਦੇ ਅਤੇ ਚਲੇ ਜਾਂਦੇ। ਮੈਂ ਦੂਰ ਖੜਾ ਸਭ ਕੁਝ ਦੇਖ ਰਿਹਾ ਸੀ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਕੀ ਹੋ ਰਿਹਾ ਹੈ। ਉਸ ਦੀ ਮਾਸੂਮੀਅਤ ਅਤੇ ਅਜੀਬ ਹਰਕਤਾਂ ਨੇ ਲੋਕਾਂ ਨੂੰ ਜਾਦੂ ਵਾਂਗ ਖਿੱਚ ਲਿਆ ਸੀ। ਮੈਂ ਸੋਚਣ ਲੱਗਿਆ ਕਿ ਜੇ ਰੂਪੀ ਐਨੇ ਪੈਸੇ ਕਮਾ ਸਕਦੀ ਹੈ ਤਾਂ ਮੈਂ ਬਾਕੀ ਬੱਚਿਆਂ ਨੂੰ ਵੀ ਇਹ ਕੁਝ ਸਿਖਾ ਸਕਦਾ ਹਾਂ। ਮੈਂ ਅਗਲੇ ਦਿਨ ਫਿਰ ਉਸ ਦਾ ਪਿੱਛਾ ਕੀਤਾ। ਇਸ ਵਾਰ ਮੈਂ ਉਸ ਦੀਆਂ ਹਰਕਤਾਂ ਨੂੰ ਧਿਆਨ ਦੇ ਨਾਲ ਦੇਖਿਆ। ਉਹ ਕੁਝ ਖਾਸ ਨਹੀਂ ਸੀ ਕਰਦੀ, ਬਸ ਆਪਣੀਆਂ ਅੱਖਾਂ ਅਤੇ ਚਿਹਰੇ ਦੀ ਮਾਸੂਮੀਅਤ ਦੇ ਨਾਲ ਲੋਕਾਂ ਦਾ ਦਿਲ ਜਿੱਤ ਰਹੀ ਸੀ। ਮੈਂ ਸੋਚਿਆ ਕਿ ਇਹ ਤਾਂ ਮੈਂ ਵੀ ਕਰ ਸਕਦਾ ਹਾਂ, ਪਰ ਉਸ ਦਿਨ ਮਕਾਨ ਮਾਲਕ ਸਰਦਾਰ ਬਲਵਿੰਦਰ ਸਿੰਘ ਨੇ ਮੈਨੂੰ ਰੋਕ ਲਿਆ। ਉਸਨੇ ਕਿਹਾ, ਜਸਵੀਰ, ਤੂੰ ਚਾਰ ਮਹੀਨਿਆਂ ਦਾ ਕਿਰਾਇਆ ਨਹੀਂ ਦਿੱਤਾ। ਜੇ ਮੈਂ ਤੇਰੀਆਂ ਸਾਰੀਆਂ ਕਾਲੀਆਂ ਕਰਤੂਤਾਂ ਬਾਰੇ ਪੁਲਿਸ ਨੂੰ ਦੱਸ ਦਿੱਤਾ ਕਿ ਤੂੰ ਬੱਚਿਆਂ ਤੋਂ ਗਲਤ ਕੰਮ ਕਰਵਾਉਣਾ ਹੈ, ਬੱਚਿਆਂ ਤੋਂ ਭੀਖ ਮੰਗਵਾਉਣਾ ਹੈ, ਬੱਚਿਆਂ ਤੋਂ ਚੋਰੀਆਂ ਕਰਵਾਉਣਾ ਹੈ, ਤਾਂ ਤੇਰੀ ਜ਼ਿੰਦਗੀ ਬਰਬਾਦ ਹੋ ਜਾਵੇਗੀ। ਮੈਂ ਡਰ ਗਿਆ। ਮੈਂ ਉਸ ਨੂੰ ਕੁਝ ਪੈਸੇ ਦਿੱਤੇ ਅਤੇ ਵਾਅਦਾ ਕੀਤਾ ਕਿ ਬਾਕੀ ਦੇ ਪੈਸੇ ਜਿਹੜੇ ਆ ਮੈਂ ਤੁਹਾਨੂੰ ਜਲਦੀ ਹੀ ਦੇ ਦੇਵਾਂਗਾ, ਕਿਉਂਕਿ ਬੱਚੇ ਮਾਰਕੀਟ ਦੇ ਵਿੱਚ ਜਾਂਦੇ ਨੇ, ਉੱਥੇ ਜਾ ਕੇ ਕੁਝ ਨਾ ਕੁਝ ਕਮਾਉਂਦੇ ਰਹਿੰਦੇ ਨੇ ਅਤੇ ਤੁਸੀਂ ਕਿਰਾਏ ਦੀ ਬਿਲਕੁਲ ਵੀ ਚਿੰਤਾ ਨਾ ਕਰੋ, ਕੋਈ ਵੀ ਪਰੇਸ਼ਾਨੀ ਆਪਣੇ ਮਨ ਦੇ ਵਿੱਚ ਨਾ ਲੈ ਕੇ ਆਓ, ਮੈਂ ਤੁਹਾਨੂੰ ਜਲਦੀ ਪੈਸੇ ਦੇਵਾਂਗਾ। ਅਗਲੇ ਦਿਨ ਰੂਪੀ ਫਿਰ ਵੱਡੀ ਰਕਮ ਲੈ ਕੇ ਆਈ। ਇਸ ਵਾਰ ਉਸ ਦੇ ਗੱਲੇ ਦੇ ਵਿੱਚ ਪੰਦਰਾਂ ਹਜ਼ਾਰ ਰੁਪਏ ਸਨ। ਮੈਂ ਹੈਰਾਨ ਸੀ। ਮੈਂ ਉਸ ਨੂੰ ਗੁੱਸੇ ਵਿੱਚ ਪੁੱਛਿਆ ਕਿ ਇਹ ਪੈਸੇ ਕਿੱਥੋਂ, ਕੌਣ ਦਿੰਦਾ ਤੈਨੂੰ? ਉਸਨੇ ਕੋਈ ਜਵਾਬ ਨਾ ਦਿੱਤਾ। ਮੈਂ ਕਿਹਾ ਕਿ ਜੇ ਤੂੰ ਕਿਤੇ ਖਾਸ ਜਗ੍ਹਾ ਜਾਂਦੀ ਹੈ ਤਾਂ ਬਾਕੀ ਬੱਚਿਆਂ ਨੂੰ ਵੀ ਲੈ ਜਾ, ਪਰ ਉਹ ਸਿਰਫ ਸਿਰ ਹਿਲਾਉਂਦੀ ਰਹੀ। ਮੈਂ ਸੋਚਣ ਲੱਗਿਆ ਕਿ ਸ਼ਾਇਦ ਉਸ ਦੇ ਗੂੰਗੇਪਨ ਅਤੇ ਮਾਸੂਮੀਅਤ ਦੀ ਵਜ੍ਹਾ ਨਾਲ ਲੋਕ ਉਸ ਨੂੰ ਜ਼ਿਆਦਾ ਪੈਸੇ ਦਿੰਦੇ ਹਨ। ਮੈਂ ਬਾਕੀ ਬੱਚਿਆਂ ਨੂੰ ਕਿਹਾ, ਤੁਸੀਂ ਸਾਰੇ ਰੂਪੀ ਤੋਂ ਸਿੱਖੋ। ਪਰ ਮਨਪ੍ਰੀਤ ਨੇ ਕਿਹਾ, ਸਾਹਿਬ ਜੀ, ਅਸੀਂ ਤਾਂ ਮਾਰਕੀਟ ਵਿੱਚ ਚੋਰੀ ਜਾਂ ਭੀਖ ਮੰਗਦੇ ਹਾਂ, ਪਰ ਇਹ ਕੁੜੀ ਤਾਂ ਸਾਡੇ ਨਾਲ ਰਹਿੰਦੀ ਹੀ ਨਹੀਂ। ਮੈਂ ਫੈਸਲਾ ਕੀਤਾ ਕਿ ਮੈਂ ਖੁਦ ਰੂਪੀ ਦੀ ਜਗ੍ਹਾ ਤੇ ਜਾ ਕੇ ਉਸ ਦੇ ਕਰਤੱਵ ਅਜਮਾਵਾਂਗਾ। ਮੈਂ ਰੂਪੀ ਨੂੰ ਕਿਹਾ ਕਿ ਰੂਪੀ, ਅੱਜ ਤੂੰ ਕੰਮ ਤੇ ਨਹੀਂ ਜਾਏਂਗੀ। ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਧਾਹਾਂ ਮਾਰ ਕੇ ਰੋਣ ਲੱਗ ਪਈ। ਉਹ ਬਾਰ-ਬਾਰ ਦਰਵਾਜ਼ੇ ਵੱਲ ਵੇਖਣ ਲੱਗੀ, ਜਿਵੇਂ ਉਸ ਨੂੰ ਜਾਣ ਵਿੱਚ ਬੇਚੈਨੀ ਹੋਵੇ। ਮੈਂ ਗੁੱਸੇ ਵਿੱਚ ਕਿਹਾ ਕਿ ਤੂੰ ਸਮਝਦੀ ਨਹੀਂ, ਇੱਥੇ ਮੇਰੀ ਮਰਜ਼ੀ ਚੱਲਦੀ ਹੈ। ਉਹ ਡਰ ਗਈ ਅਤੇ ਚੁੱਪਚਾਪ ਅੰਦਰ ਚਲੀ ਗਈ। ਮੈਂ ਉਸ ਦੇ ਡੱਬੇ ਨੂੰ ਲੈ ਕੇ ਉਸ ਉਜਾੜ ਬਾਗ ਵਿੱਚ ਗਿਆ। ਮੈਂ ਸੋਚਿਆ, ਜੇ ਰੂਪੀ ਕਰ ਸਕਦੀ ਹੈ ਤਾਂ ਮੈਂ ਵੀ ਕਰ ਸਕਦਾ ਹਾਂ। ਮੈਂ ਬੋਹੜ ਦੇ ਦਰਖਤ ਹੇਠ ਬੈਠ ਕੇ ਉਸ ਦੀਆਂ ਹਰਕਤਾਂ ਕਰਨ ਲੱਗਿਆ। ਮੈਂ ਅੱਖਾਂ ਬੰਦ ਕੀਤੀਆਂ ਅਤੇ ਹੱਥ ਪੈਰ ਹਿਲਾਉਣ ਲੱਗਿਆ। ਪਹਿਲਾਂ ਤਾਂ ਕੋਈ ਨਹੀਂ ਆਇਆ, ਪਰ ਫਿਰ ਕੁਝ ਲੋਕ ਆਏ ਅਤੇ ਮੇਰੇ ਡੱਬੇ ਵਿੱਚ ਪੈਸੇ ਪਾਉਣ ਲੱਗੇ। ਮੈਂ ਮਨ ਹੀ ਮਨ ਵਿੱਚ ਬਹੁਤ ਹੀ ਖੁਸ਼ ਹੋ ਰਿਹਾ ਸੀ, ਕਿਉਂਕਿ ਮੈਂ ਸਮਝ ਗਿਆ ਸੀ ਕਿ ਹੁਣ ਰੂਪੀ ਜੋ ਇਹ ਪੈਸੇ ਕਮਾ ਸਕਦੀ ਹੈ ਤੇ ਪੈਸੇ ਮੈਂ ਵੀ ਕਮਾ ਸਕਦਾ ਹਾਂ, ਅਤੇ ਜੋ ਬੱਚੇ ਜਿਨ੍ਹਾਂ ਤੋਂ ਮੈਂ ਚੋਰੀਆਂ ਕਰਵਾਉਣਾ ਹਾਂ, ਜਿਨ੍ਹਾਂ ਤੋਂ ਮੈਂ ਭੀਖ ਮੰਗਵਾਉਣਾ ਹਾਂ, ਉਹ ਵੀ ਕਮਾ ਸਕਦੇ ਨੇ। ਮੈਂ ਮਨ ਹੀ ਮਨ ਵਿੱਚ ਬਹੁਤ ਜ਼ਿਆਦਾ ਖੁਸ਼ ਹੋਣ ਲੱਗਿਆ। ਅਚਾਨਕ ਮੈਂ ਕੁਝ ਹਲਚਲ ਮਹਿਸੂਸ ਕੀਤੀ। ਮੈਂ ਅੱਖਾਂ ਖੋਲ੍ਹੀਆਂ ਤਾਂ ਵੇਖਿਆ ਮੇਰੇ ਆਲੇ ਦੁਆਲੇ ਪੁਲਿਸ ਵਾਲੇ ਖੜੇ ਸਨ। ਉਹਨਾਂ ਨੇ ਮੈਨੂੰ ਘੇਰ ਲਿਆ ਅਤੇ ਕਿਹਾ, ਜਸਵੀਰ, ਤੂੰ ਅੱਜ ਫਸ ਗਿਆ ਹੈ। ਮੈਂ ਘਬਰਾ ਗਿਆ। ਉਹ ਮੈਨੂੰ ਪੁਲਿਸ ਸਟੇਸ਼ਨ ਲੈ ਗਏ। ਪੁਲਿਸ ਸਟੇਸ਼ਨ ਜਾਣ ਤੋਂ ਬਾਅਦ ਮੈਨੂੰ ਜੋ ਅਸਲ ਸੱਚ ਹੈ ਉੱਥੇ ਜਾ ਕੇ ਪਤਾ ਲੱਗਿਆ। ਮੈਂ ਸੋਚ ਰਿਹਾ ਸੀ ਕਿ ਮੈਂ ਤਾਂ ਇਸ ਜਗ੍ਹਾ ਦੇ ਉੱਪਰ ਕੋਈ ਗਲਤ ਕੰਮ ਕਰ ਹੀ ਨਹੀਂ ਰਿਹਾ ਸੀ, ਪਰ ਮੈਨੂੰ ਪੁਲਿਸ ਨੇ ਫੜ ਕੇ ਅੱਜ ਪੁਲਿਸ ਸਟੇਸ਼ਨ ਦੇ ਵਿੱਚ ਕਿਉਂ ਅਰੈਸਟ ਕਰ ਲਿਆ ਅਤੇ ਮੈਨੂੰ ਥਾਣੇ ਕਿਉਂ ਲਿਆਂਦਾ ਗਿਆ। ਉੱਥੇ ਮੈਨੂੰ ਸੱਚ ਪਤਾ ਲੱਗਿਆ ਕਿ ਰੂਪੀ ਕੋਈ ਅਨਾਥ ਜਾਂ ਗੂੰਗੀ ਕੁੜੀ ਨਹੀਂ ਸੀ। ਉਹ ਇੰਸਪੈਕਟਰ ਮਹਿੰਦਰ ਸਿੰਘ ਦੀ ਧੀ ਸੀ, ਜਿਸ ਨੂੰ ਪੁਲਿਸ ਨੇ ਮੇਰੇ ਗੈਰ ਕਾਨੂੰਨੀ ਧੰਦੇ ਨੂੰ ਪਕੜਨ ਦੇ ਲਈ ਭੇਜਿਆ ਸੀ। ਉਸ ਦੇ ਸਾਰੇ ਕਰਤੱਵ ਇੱਕ ਜਾਲ ਸਨ ਤੇ ਜੋ ਲੋਕ ਉਸ ਨੂੰ ਪੈਸੇ ਦਿੰਦੇ ਸਨ ਉਹ ਸਾਰੇ ਪੁਲਿਸ ਦੇ ਏਜੰਟ ਸਨ। ਉਹ ਬਾਗ ਜਿੱਥੇ ਮੈਂ ਗਿਆ ਸੀ ਉਹ ਪੁਲਿਸ ਸਟੇਸ਼ਨ ਦੇ ਨੇੜੇ ਸੀ ਅਤੇ ਉੱਥੇ ਸੀਸੀਟੀਵੀ ਕੈਮਰੇ ਲੱਗੇ ਹੋਏ ਸਨ। ਮੈਂ ਆਪਣੇ ਲਾਲਚ ਦੇ ਵਿੱਚ ਫਸ ਗਿਆ। ਪੁਲਿਸ ਨੇ ਮੇਰੇ ਘਰ ਤੇ ਛਾਪਾ ਮਾਰਿਆ ਅਤੇ ਸਾਰੇ ਬੱਚਿਆਂ ਨੂੰ ਆਪਣੀ ਹਿਰਾਸਤ ਵਿੱਚ ਲਿਆ। ਮੈਂ ਝੂਠ ਬੋਲਿਆ ਸੀ ਕਿ ਸਾਰੇ ਬੱਚੇ ਮੈਨੂੰ ਸੜਕ ਤੇ ਮਿਲੇ ਸਨ, ਪਰ ਸੱਚਾਈ ਇਹ ਸੀ ਕੁਝ ਬੱਚਿਆਂ ਨੂੰ ਤਾਂ ਮੈਂ ਅਗਵਾ ਕੀਤਾ ਸੀ ਅਤੇ ਕੁਝ ਨੂੰ ਸੁਖਦੇਵ ਵਰਗੇ ਲੋਕਾਂ ਤੋਂ ਖਰੀਦਿਆ ਸੀ। ਪੁਲਿਸ ਨੇ ਮੇਰੇ ਸਾਰੇ ਸਾਥੀਆਂ ਨੂੰ ਵੀ ਗ੍ਰਿਫਤਾਰ ਕਰ ਲਿਆ। ਮੈਂ ਜੇਲ੍ਹ ਦੇ ਵਿੱਚ ਪੰਜ ਸਾਲ ਰਿਹਾ। ਉੱਥੇ ਮੈਨੂੰ ਆਪਣੀਆਂ ਗਲਤੀਆਂ ਦਾ ਅਹਿਸਾਸ ਹੋਇਆ। ਮੈਂ ਮਾਫੀ ਮੰਗੀ ਅਤੇ ਵਾਅਦਾ ਕੀਤਾ ਕਿ ਮੈਂ ਦੁਬਾਰਾ ਅਜਿਹਾ ਕੰਮ ਨਹੀਂ ਕਰਾਂਗਾ। ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਮੈਂ ਇੱਕ ਛੋਟੀ ਜਿਹੀ ਦੁਕਾਨ ਖੋਲ੍ਹੀ, ਇੱਕ ਚਾਹ ਦੀ ਰੇਹੜੀ ਖੋਲ੍ਹੀ ਅਤੇ ਚਾਹ ਦੀ ਰੇਹੜੀ ਦੇ ਨਾਲ ਮੈਂ ਮਿਹਨਤ ਨਾਲ ਕੰਮ ਕਰਦਾ ਰਿਹਾ। ਮੈਂ ਵਿਆਹ ਕਰ ਲਿਆ, ਪਰ ਸਾਨੂੰ ਅਜੇ ਤੱਕ ਔਲਾਦ ਨਹੀਂ ਹੋਈ। ਸ਼ਾਇਦ ਇਹ ਮੇਰੇ ਪਾਪਾਂ ਦੀ ਸਜ਼ਾ ਹੀ ਹੋਵੇ। ਹੁਣ ਮੈਂ ਇੱਕ ਇਮਾਨਦਾਰ ਜ਼ਿੰਦਗੀ ਜਿਉਂਦਾ ਹਾਂ। ਜਦੋਂ ਵੀ ਮੈਨੂੰ ਕੋਈ ਭੀਖ ਮੰਗਦਾ ਹੋਇਆ ਬੱਚਾ ਦਿਖਦਾ ਹੈ ਤਾਂ ਮੈਂ ਉਸ ਨੂੰ ਅਨਾਥ ਆਸ਼ਰਮ ਵਿੱਚ ਛੱਡ ਆਉਂਦਾ ਹਾਂ। ਮੈਂ ਉਹਨਾਂ ਦੇ ਲਈ ਖਾਣਾ, ਕੱਪੜੇ ਅਤੇ ਖਿਡੌਣੇ ਲੈ ਕੇ ਜਾਂਦਾ ਹਾਂ। ਮੈਂ ਦਿਨ ਰਾਤ ਅਰਦਾਸ ਕਰਦਾ ਹਾਂ ਕਿ ਮੇਰੇ ਪਾਪ ਮਾਫ ਹੋ ਜਾਣ ਅਤੇ ਮੈਨੂੰ ਆਪਣੇ ਔਲਾਦ ਦਾ ਸੁੱਖ ਮਿਲੇ। ਬੱਚੇ ਤਾਂ ਰੱਬ ਦੀ ਦੇਣ ਹਨ, ਉਹ ਫੁੱਲਾਂ ਵਾਂਗ ਨਾਜ਼ੁਕ ਹੁੰਦੇ ਹਨ। ਮੈਂ ਸਾਰੇ ਲੋਕਾਂ ਨੂੰ ਗੁਜ਼ਾਰਿਸ਼ ਕਰਦਾ ਹਾਂ ਕਿ ਇਹਨਾਂ ਫੁੱਲਾਂ ਨੂੰ ਮੁਰਝਾਉਣ ਨਾ ਦਿਓ, ਇਹਨਾਂ ਦੀ ਮਦਦ ਕਰੋ, ਇਹਨਾਂ ਨੂੰ ਪੜ੍ਹਾਓ ਅਤੇ ਇਹਨਾਂ ਦੀ ਜ਼ਿੰਦਗੀ ਵੀ ਸਵਾਰੋ। ਦੋਸਤੋ, ਮੇਰੇ ਤੋਂ ਜੋ ਇੱਕ ਭਿਅੰਕਰ ਪਾਪ ਹੋਇਆ, ਇੱਦਾਂ ਦਾ ਪਾਪ ਹੋਰ ਕਿਸੇ ਤੋਂ ਨਾ ਹੋਵੇ। ਇੱਦਾਂ ਦੀਆਂ ਘਟਨਾਵਾਂ ਅਕਸਰ ਹੀ ਆਪਣੀ ਜ਼ਿੰਦਗੀ ਦੇ ਵਿੱਚ ਜੋ ਕਿ ਘਟਦੀਆਂ ਰਹਿੰਦੀਆਂ ਨੇ ਅਤੇ ਇੱਦਾਂ ਦਾ ਜੋ ਕਰਮ ਹੈ, ਘਟਨਾਕ੍ਰਮ ਹੈ, ਉਹ ਚੱਲਦਾ ਰਹਿੰਦਾ ਹੈ ਅਤੇ ਜ਼ਿੰਦਗੀ ਦੇ ਵਿੱਚ ਅਕਸਰ ਹੀ ਜੋ ਕਿ ਉਤਾਰ ਚੜ੍ਹਾਵ ਜੋ ਹੈ ਉਹ ਆਉਂਦੇ ਰਹਿੰਦੇ ਨੇ ਅਤੇ ਮੇਰੀ ਜ਼ਿੰਦਗੀ ਦੇ ਵਿੱਚ ਵੀ ਇੱਦਾਂ ਦੇ ਹੀ ਉਤਾਰ ਚੜ੍ਹਾਵ ਆਏ, ਜਿਸ ਕਰਕੇ ਜੋ ਕਿ ਐਡਾ ਵੱਡਾ ਪਾਪ ਜੋ ਇਹਨਾਂ ਮਾਸੂਮ ਬੱਚਿਆਂ ਦੇ ਕੋਲੋਂ ਮੈਂ ਚੋਰੀਆਂ ਕਰਵਾਈਆਂ ਅਤੇ ਉਸ ਦੀ ਜੋ ਸਜ਼ਾ ਹੈ ਉਹ ਮੈਨੂੰ ਮਿਲ ਗਈ ਅਤੇ ਹੁਣ ਇੱਦਾਂ ਦਾ ਪਾਪ ਮੇਰੇ ਕੋਲੋਂ ਦੁਬਾਰਾ ਨਾ ਹੋਵੇ, ਕਿਉਂਕਿ ਮੇਰੇ ਕੀਤੇ ਪਾਪ ਦੀ ਸਜ਼ਾ ਮੇਰੇ ਔਲਾਦ ਦੇ ਵਿੱਚੋਂ ਹੀ ਮੈਨੂੰ ਨਿਕਲ ਕੇ ਮਿਲੀ ਹੈ। ਸੋ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਤੁਸੀਂ ਇਸ ਚੈਨਲ ਨਾਲ ਜੁੜੇ ਰਹੋ। ਚੈਨਲ ਦੇ ਉੱਪਰ ਜੇਕਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਧੰਨਵਾਦ।